ਵੀਨਾ ਵਰਮਾ ਜੀ ਦੀ ਕਹਾਣੀ ਟਰਾਈ ਦਾ ਅਗਲਾ ਭਾਗ। ਮਾਂ-ਬਾਪ ਇਹਨਾਂ ਦੀਆਂ ਕਮਾਈਆਂ ਖਾ ਕੇ ਘਰਾੜੇ ਮਾਰ ਕੇ ਸੌਂਦੇ ਨੇ, ਉਹਨਾਂ ਨੂੰ ਕੀ ਫਰਕ ਪੈਂਦਾ? ਅਖੇ ਜਿਹਦੀ ਲਹਿ ਗਈ ਲੋਈ, ਉਹਦਾ ਕੀ ਕਰੂਗਾ ਕੋਈ? ਦੂਜੀ ਜਵਾਬ ਦਿੰਦੀ। ਰਾਮ ਰਾਮ, ਇਹੋ ਜਿਹੀ ਕਮਾਈ ਨਾਲੋਂ ਬੰਦਾ ਜ਼ਹਿਰ ਖਾ ਲਏ। ਪਤਾ ਨਹੀਂ ਲੋਕ ਕਿਵੇਂ ਧੀਆਂ ਦੀਆਂ ਕਮਾਈਆਂ ਖਾਂਦੇ ਨੇ। ਤੀਜੀ ਬੋਲਦੀ। ਮੇਨਕਾ ਤੇ ਰਜਿੰਦਰ ਦੇ ਸਬੰਧ ਦੀ ਗੱਲ ਸਿਰਫ਼ ਉਹਨਾਂ ਦੇ ਪਰਿਵਾਰਾਂ ਤੱਕ ਹੀ ਸੀਮਤ ਨਹੀਂ ਰਹੀ ਸੀ, ਸਗੋਂ ਇਹ ਪੂਰੇ ਸਮਾਜ ਦਾ ਮਸਲਾ ਬਣ ਚੁੱਕਿਆ ਸੀ। ਕੋਈ ਭਲਾ ਮਾਣਸ ਆਨੀ ਬਹਾਨੀ ਦੋਵਾਂ ਦੇ ਭਰਾਵਾਂ ਜਾਂ ਪਿਓ ਨਾਲ ਆਨੀ ਬਹਾਨੀ ਗੱਲ ਛੇੜਦਾ ਕਿ ਆਪਣੀਆਂ ਕੁੜੀਆਂ ਦੇ ਵਿਆਹ ਕਰੋ, ਪਰ ਉਹ ਕਿਵੇਂ ਲੋਕਾਂ ਨੂੰ ਦੱਸਦੇ ਕਿ ਉਹਨਾਂ ਦੇ ਘਰ ਕਿਹੋ ਜਿਹੀਆਂ ਆਫ਼ਤਾਂ ਪੈਦਾ ਹੋਈਆਂ ਸੀ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਸੀ। ਪਿੰਡ ਦੀਆਂ ਔਰਤਾਂ ਕਈ ਵਾਰ ਦੋਵਾਂ ਦੇ ਭੈਣ-ਭਰਾਵਾਂ ਨੂੰ ਬਿਠਾ ਕੇ ਪੁੱਛਦੀਆਂ ਕਿ ਉਹਨਾਂ ਦੀਆਂ ਭੈਣਾਂ ਦੇ ਵਿਆਹ ਕਿਉਂ ਨਹੀਂ ਹੋ ਰਹੇ। ਛੋਟੇ ਭੈਣ-ਭਰਾਵਾਂ ਕੋਲ ਭਲਾ ਕੀ ਜਵਾਬ ਹੁੰਦਾ? ਕਰਾਉਂਦੀਆਂ ਨਹੀਂ ਆਖ ਕੇ ਬੜੀ ਮੁਸ਼ਕਲ ਨਾਲ ਉਹ ਆਪਣਾ ਪਿੱਛਾ ਛੁਡਵਾਉਂਦੇ। ਪਰ ਮੇਨਕਾ ਤੇ ਗਜਿੰਦਰ ਲਈ ਇਹ ਸਭ ਗੱਲਾਂ ਬਕਵਾਸ ਸੀ। ਉਹ ਆਪਣੀ ਦੁਨੀਆ ਵਿੱਚ ਮਸਤ ਸਨ, ਨਵੇਂ ਵਿਆਹੇ ਜੋੜੇ ਵਾਂਗ ਇੱਕ ਦੂਜੇ ਦੇ ਪਿਆਰ 'ਚ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ। ਬਾਕੀ ਸਭ ਲੋਕ ਇਹਨਾਂ ਲਈ ਕੋਈ ਹੋਂਦ ਨਹੀਂ ਰੱਖਦੇ ਸੀ। ਆਪਣੇ ਪਿਆਰ ਦੇ ਸਮੁੰਦਰ 'ਚ ਇੰਨੇ ਡੂੰਘੇ ਗੋਤੇ ਲਾ ਰਹੀਆਂ ਸਨ ਕਿ ਸੱਚ ਦੇ ਕਿਨਾਰੇ ਤੋਂ ਬਹੁਤ ਦੂਰ ਜਾ ਚੁੱਕੀਆਂ ਸੀ। ਨਾ ਉਹਨਾਂ ਨੂੰ ਆਪਣੇ ਆਸੇ-ਪਾਸੇ ਦੀ ਹੋਸ਼, ਨਾ ਕਿਸੇ ਦਾ ਓਹਲਾ। ਕੋਈ ਅਜਿਹਾ ਬਹਾਨਾ ਵੀ ਨਹੀਂ ਸੀ ਮਿਲਦਾ, ਜਿਸ ਕਾਰਨ ਉਹਨਾਂ ਖ਼ਿਲਾਫ਼ ਕੋਈ ਆਵਾਜ਼ ਉੱਠਦੀ ਹੋਵੇ। ਦੋਵੇਂ ਕੁੜੀਆਂ ਸੀ, ਪੱਕੀਆਂ ਸਹੇਲੀਆਂ। ਜੇ ਇੱਕ ਮੁੰਡਾ ਹੁੰਦੀ ਤਾਂ ਸਮਾਜ ਨੇ ਕਦੋਂ ਦੀ ਇਹ ਪ੍ਰੇਮ ਲੀਲਾ ਖ਼ਤਮ ਕਰ ਦੇਣੀ ਸੀ, ਪਰ ਉਹਨਾਂ ਨੇ ਆਪਣੀ ਪਛਾਣ ਹੀ ਇਹੋ ਜਿਹੀ ਬਣਾ ਲਈ ਸੀ ਕਿ ਲੋਕ ਸਿਰਫ਼ ਉਹਨਾਂ ਦੀ ਇੱਜ਼ਤ ਹੀ ਕਰ ਸਕਦੇ ਸਨ। ਕਿਸੇ ਨਾਲ ਫਾਲਤੂ ਗੱਲਬਾਤ ਨਹੀਂ, ਕਿਤੇ ਆਉਣਾ-ਜਾਣਾ ਨਹੀਂ। ਸਕੂਲ 'ਚ ਬੜੀ ਸਖ਼ਤੀ ਨਾਲ ਪੇਸ਼ ਆਉਣਾ। ਕੋਈ ਕੁੜੀ-ਮੁੰਡਾ ਇਕੱਠਿਆਂ ਗੱਲਾਂ ਕਰਦਿਆਂ ਵੀ ਦੇਖ ਲੈਣ ਤਾਂ ਕੁੱਟ-ਕੁੱਟ ਕੇ ਦੂਬਾ ਬਣਾ ਦਿੰਦੀਆਂ। "ਹੈਂ ਬਦਮਾਸ਼ਣੋ, ਆਪਣੇ ਮਾਂ-ਬਾਪ ਦੀ ਇੱਜ਼ਤ ਦੀ ਖੇਹ ਉਡਾਉਣ ਆਉਂਦੀਆਂ ਹੋ ਤੁਸੀਂ ਕਿ ਪੜ੍ਹਨ ਆਉਂਦੀਆਂ ਹੋ ਇੱਥੇ?" ਦੋਵੇਂ ਪੁੱਛਦੀਆਂ। ਸਕੂਲ ਦੀਆਂ ਵਿਦਿਆਰਥਣਾਂ ਉਹਨਾਂ ਤੋਂ ਸੀ ਵਾਂਗ ਡਰਦੀਆਂ ਤੇ ਇਹੀ ਹਾਲ ਘਰ 'ਚ ਸੀ। ਛੋਟੇ ਭੈਣ-ਭਰਾ ਉਹਨਾਂ ਤੋਂ ਡਰਦੇ ਮਾਰੇ ਕੋਈ ਮਨਮਾਨੀ ਨਾ ਕਰਦੇ। ਹਰ ਕੰਮ ਉਹਨਾਂ ਦੀ ਮਰਜ਼ੀ ਅਨੁਸਾਰ ਕੀਤਾ ਜਾਂਦਾ। ਘਰ ਦੇ ਸਾਰੇ ਫੈਸਲੇ ਉਹੀ ਕਰਦੀਆਂ। ਪੈਸੇ ਦੀ ਤਾਕਤ ਤੇ ਸੁਭਾਅ ਪੱਖੋਂ ਧਾਕੜ ਹੋਣ ਕਾਰਨ ਘਰਾਂ 'ਚ ਉਹਨਾਂ ਦੀ ਚੌਧਰ ਚੱਲਦੀ ਸੀ। ਮਾਪੇ ਮਜਬੂਰ ਹੋ ਕੇ ਉਹਨਾਂ ਸਾਹਮਣੇ ਚੁੱਪ ਵੱਟੀ ਰੱਖਦੇ। ਉਹਨਾਂ ਦੀ ਕਮਾਈ ਦਾ ਅਸਰ ਸੀ, ਜਿਹਦੇ ਬੋਝ ਹੇਠ ਉਹ ਦੱਬੇ ਹੋਏ ਸਨ ਜਾਂ ਫਿਰ ਕੋਈ ਅਣਜਾਣਾ ਡਰ। ਕਿ ਪਤਾ ਨਹੀਂ ਇਹ ਦੋ ਆਪ ਹੁਦਰੀਆਂ ਧੀਆਂ ਕਦੋਂ ਕੀ ਕਰ ਬੈਠਣ। ਆਪਣੀਆਂ ਭੈਣਾਂ ਤੋਂ ਸਬਕ ਲਓ, ਕਿਵੇਂ ਤੁਹਾਡੇ ਲਈ ਆਪਣਾ ਜੀਵਨ ਕੁਰਬਾਨ ਕਰ ਦਿੱਤਾ, ਆਪਣਾ ਵਿਆਹ ਨਹੀਂ ਕਰਵਾਇਆ। ਸਾਰੀ ਜ਼ਿੰਦਗੀ ਤੁਹਾਡੇ 'ਤੇ ਲਾ ਤੀ, ਇਹਨਾਂ ਦਾ ਦੇਣਾ ਆਪਾਂ ਤਾਂ ਦੇ ਹੀ ਨਹੀਂ ਸਕਦੇ। ਦੋਹਾਂ ਦੇ ਮਾਪੇ ਬਾਕੀ ਬੱਚਿਆਂ ਨੂੰ ਸਮਝਾਉਂਦੇ ਤੇ ਮਾਪਿਆਂ ਦੀ ਆਗਿਆ ਦਾ ਪਾਲਣ ਕਰਦੇ। ਸਾਰੇ ਬੱਚੇ ਦੋਵਾਂ ਭੈਣਾਂ ਦੀ ਖੂਬ ਇੱਜ਼ਤ ਕਰਦੇ। ਹਰ ਸਮੇਂ ਦੀਦੀ-ਦੀਦੀ ਹੁੰਦੀ ਤੇ ਬੱਚਿਆਂ ਦੀ ਫੌਜ ਉਹਨਾਂ ਦੇ ਹੁਕਮ ਦੀ ਪਾਲਣਾ ਲਈ ਤਿਆਰ ਖੜ੍ਹੀ ਰਹਿੰਦੀ।
ਛੋਟੇ ਤੋਂ ਛੋਟੇ ਕੰਮ ਲਈ ਵੀ ਉਹਨਾਂ ਦੀ ਉਡੀਕ ਕੀਤੀ ਜਾਂਦੀ। ਉਹਨਾਂ ਦੇ ਆਸ਼ੀਰਵਾਦ ਬਗੈਰ ਘਰ 'ਚ ਕੋਈ ਕਾਰਜ ਨਹੀਂ ਹੁੰਦਾ ਸੀ। ਛੋਟੇ ਭੈਣ-ਭਰਾਵਾਂ ਦੀ ਪੜ੍ਹਾਈ-ਲਿਖਾਈ, ਵਿਆਹ, ਦਾਜ-ਦਹੇਜ, ਇੱਥੋਂ ਤੱਕ ਕਿ ਅੱਗੇ ਉਹਨਾਂ ਦੇ ਬੱਚਿਆਂ ਨਾਲ ਸੰਬੰਧਿਤ ਮਸਲੇ ਵੀ ਉਹਨਾਂ ਦੀ ਰਜ਼ਾਮੰਦੀ ਨਾਲ ਹੀ ਨਿੱਬੜਦੇ ਸੀ। ਉਹਨਾਂ ਦੇ ਮੂੰਹ 'ਚੋਂ ਨਿਕਲਿਆ ਸ਼ਬਦ ਜਿਵੇਂ ਇਲਾਹੀ ਫਰਮਾਨ ਹੁੰਦਾ ਸੀ। ਦੋਵਾਂ ਦੀ ਦੇਵੀਆਂ ਵਾਂਗ ਪੂਜਾ ਹੁੰਦੀ। ਦੋਵੇਂ ਹੀ ਘਰਾਂ 'ਚ ਜਿਨ੍ਹਾਂ ਦੀ ਕਿਰਪਾ ਦੇ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ ਸੀ, ਬੜਾ ਉੱਚਾ ਤੇ ਸੁੱਚਾ ਸਥਾਨ ਸੀ ਉਹਨਾਂ ਦਾ ਆਪਣੇ ਘਰਾਂ ਤੇ ਸਮਾਜ ਦੇ ਸਾਹਮਣੇ, ਤੇ ਦੋਵੇਂ ਆਪਣੇ ਇਸ ਪਾਕ ਪਵਿੱਤਰ ਰੂਪ ਦੀ ਪਛਾਣ ਨਾਲ ਬਹੁਤ ਖੁਸ਼ ਸੀ। ਆਪਣੇ ਆਪ 'ਤੇ ਮਾਣ ਮਹਿਸੂਸ ਕਰਦੀਆਂ ਉਹ ਕਿ ਦੁਨੀਆ 'ਚ ਉਹਨਾਂ ਨੇ ਕਿੰਨਾ ਨਾਮ ਖੱਟਿਆ ਸੀ। ਕੰਜ ਕੁਆਰੀਆਂ ਰਹਿ ਕੇ ਨਾ ਸਿਰਫ਼ ਆਪਣੀ ਕੁਆਰਪਤ ਸਾਂਭੀ ਸੀ ਤੇ ਇਸ ਮਨੁੱਖਾ ਜੀਵਨ 'ਚ ਲੋਕ-ਪਰਲੋਕ ਵੀ ਸੁਧਾਰ ਲਿਆ ਸੀ। ਵਿਆਹੀਆਂ ਹੋਈਆਂ ਕੁੜੀਆਂ ਨੂੰ ਬੜੀ ਨਫ਼ਰਤ ਤੇ ਹੀਣਤਾ ਨਾਲ ਦੇਖਦੀਆਂ ਉਹ ਤੇ ਉਹਨਾਂ ਨੂੰ ਗੰਦੀਆਂ ਦੱਸਦੀਆਂ ਸੀ ਕਿ ਉਹ ਮਰਦਾਂ ਨਾਲ ਸੌਂਦੀਆਂ, ਕਿਸੇ ਦੇ ਘਰ ਬੱਚਾ ਹੁੰਦਾ ਉਹ ਨੱਕ ਬੁੱਲ੍ਹ ਕੱਢਦੀਆਂ ਕਿ ਫਲਾਣੇ ਜੋੜੇ ਨੇ ਕਿੰਨਾ ਗੰਦ ਪਾਇਆ ਹੋਇਆ। ਉਹਨਾਂ ਦੇ ਇਸ ਸਾਧਣੀਆਂ ਸੰਤਾਂ ਦੇ ਵਿਵਹਾਰ ਕਾਰਨ ਦੋਵਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਹੌਲੀ-ਹੌਲੀ ਕੁਝ ਵੀ ਚੰਗਾ-ਮਾੜਾ ਕਹਿਣਾ ਛੱਡ ਦਿੱਤਾ ਸੀ। ਉਹਨਾਂ ਨੂੰ ਲੱਗਦਾ ਇੰਨੀਆਂ ਪਵਿੱਤਰ ਰੂਹਾਂ ਨੂੰ ਵਿਆਹ ਲਈ ਮਜਬੂਰ ਕਰਕੇ ਉਹ ਕੋਈ ਬਹੁਤ ਵੱਡਾ ਪਾਪ ਕਰ ਰਹੇ ਸਨ। ਦੋਵੇਂ ਇਸ ਜੱਗ 'ਚ ਸਿਰਫ਼ ਪੁੰਨ ਖੱਟਣ ਤੇ ਦੂਜਿਆਂ ਦਾ ਭਲਾ ਕਰਨ ਲਈ ਆਈਆਂ ਸਨ, ਫਿਰ ਉਹਨਾਂ ਨੂੰ ਘਰ ਗ੍ਰਹਿਸਥੀ ਦੇ ਨਰਕ 'ਚ ਕਿਉਂ ਧਕੇਲਿਆ ਜਾਵੇ? ਤੇ ਦੋਵੇਂ ਸਹੇਲੀਆਂ ਆਪਣੇ ਸਿੱਧੇ-ਸਾਦੇ ਸ਼ਰੀਫ਼ ਮਾਪਿਆਂ ਦੀ ਇਸ ਸਰਲ ਜਿਹੀ ਸੋਚ ਦਾ ਪੂਰਾ ਲਾਹਾ ਲੈਂਦੀਆਂ ਸਨ। ਇਹ ਗੱਲ ਨਹੀਂ ਕਿ ਉਹਨਾਂ ਦੀ ਹਕੀਕਤ ਸਭ ਤੋਂ ਛੁਪੀ ਸੀ। ਦੋਵਾਂ ਦੀਆਂ ਭੈਣਾਂ ਕਈ ਵਾਰੀ ਆਪਸ 'ਚ ਗੱਲਾਂ ਕਰਕੇ ਆਪਣਾ ਗੰਵਾਰ ਕੱਢਦੀਆਂ। "ਥੋਡੀ ਕੁੜੀ ਕਰਕੇ ਸਾਡੀ ਕੁੜੀ ਨੇ ਵਿਆਹ ਨਹੀਂ ਕਰਾਇਆ।" ਗਜਿੰਦਰ ਦੀ ਭੈਣ ਕਹਿੰਦੀ, "ਨਹੀਂ, ਥੋਡੀ ਕਰਕੇ ਸਾਡੀ ਨੇ ਨਹੀਂ ਕਰਾਇਆ। ਸਾਡੀ ਨੂੰ ਤਾਂ ਬਥੇਰੇ ਰਿਸ਼ਤੇ ਆਉਂਦੇ ਸੀ, ਥੋਡੀ ਦੇ ਚੱਕਰ 'ਚ ਇਹਨੇ ਕਿਸੇ ਦੀ ਨਹੀਂ ਸੁਣੀ।" ਮੇਨਕਾ ਦੀ ਭੈਣ ਅੱਗਿਓਂ ਬੋਲੀ। ਆਪਸ 'ਚ ਖੂਬ ਤੋਹਮਤਬਾਜ਼ੀ ਤੇ ਬਹਿਸ ਹੁੰਦੀ ਤੇ ਫਿਰ ਦੋਵੇਂ ਧਿਰਾਂ ਹਾਰ ਕੇ ਬੈਠ ਜਾਂਦੀਆਂ। "ਕੀ ਕਰੀਏ ਭੈਣੇ, ਮੇਰਾ ਪਿਓ ਮੈਨੂੰ ਦੋ ਗੁੱਤਾਂ ਨਹੀਂ ਸੀ ਕਰਨ ਦਿੰਦਾ, ਇੰਨਾ ਸਖ਼ਤ ਸੁਭਾਅ ਹੁੰਦਾ ਸੀ ਉਹਦਾ।" ਮੇਨਕਾ ਵੇਲੇ ਪਤਾ ਨਹੀਂ ਕਿਵੇਂ ਮੋਮ ਹੋ ਗਿਆ। ਸੁਮਿਤਰਾ ਕਲਪਦੀ, "ਸਾਡਾ ਪਿਓ ਤਾਂ ਆਪ ਪੂਰਾ ਕਸਾਈ ਸੀ, ਭੀੜੀ ਪਜਾਮੀ ਨਹੀਂ ਪਾਉਣ ਦਿੰਦਾ ਸੀ, ਬਿਨਾਂ ਬਾਹਾਂ ਦੇ ਕਮੀਜ਼ ਨਹੀਂ ਪਾ ਸਕਦੀਆਂ ਸੀ ਅਸੀਂ, ਉੱਚੀ ਅੱਡੀ ਵਾਲੇ ਸੈਂਡਲ ਪਾਉਂਦੀਆਂ ਸੀ ਤਾਂ ਸਾਡੇ ਗਿੱਟੇ ਭੰਨ ਦਿੰਦਾ ਸੀ। ਪਰ ਹੁਣ ਕੀ ਕਰੀਏ, ਨਵੇਂ ਜ਼ਮਾਨੇ ਦੀਆਂ ਨਵੀਆਂ ਗੱਲਾਂ। ਹੁਣ ਕੌਣ ਡਰਦਾ ਮਾਂ-ਬਾਪ ਤੋਂ? ਫਿਰ ਅਗਲੀਆਂ ਕਮਾਉਂਦੀਆਂ ਨੇ, ਸਾਡੇ ਵਾਂਗੂੰ ਆਪਣੇ ਆਦਮੀਆਂ ਅੱਗੇ ਹੱਥ ਨਹੀਂ ਅੱਡਦੀਆਂ। ਪੈਸੇ ਦੀ ਆਜ਼ਾਦੀ ਸਭ ਤੋਂ ਵੱਡੀ ਆਜ਼ਾਦੀ ਹੁੰਦੀ ਐ।" ਗਜਿੰਦਰ ਦੀ ਵੱਡੀ ਭੈਣ ਰਵਿੰਦਰ ਵੀ ਘੱਟ ਦੁਖੀ ਨਹੀਂ ਸੀ। "ਪਿੱਛੋਂ ਪਛਤਾਉਣਗੀਆਂ ਆਪੇ।" ਸੁਮਿਤਰਾ ਮੂੰਹ ਨਾਲ ਟਿੱਚ ਕਰਦੀ।
ਜੇ ਦੋਵਾਂ 'ਚੋਂ ਇੱਕ ਮੁੰਡਾ ਹੁੰਦੀ ਤਾਂ ਅਸੀਂ ਲਵ ਮੈਰਿਜ ਕਰਵਾ ਦੇਣੀ ਸੀ, ਪਰ ਹੁਣ ਤਾਂ ਕੁਝ ਨਹੀਂ ਕੀਤਾ ਜਾ ਸਕਦਾ।" ਇੱਕ ਆਖਦੀ, "ਲੈ ਹੋਰ ਕੀ, ਆਪਾਂ ਦੋਵਾਂ ਘਰਾਂ ਲਈ ਬੜਾ ਵਧੀਆ ਹੋਣਾ ਸੀ, ਪੱਕੇ ਰਿਸ਼ਤੇਦਾਰ ਬਣ ਜਾਂਦੇ।" ਦੂਜੀ ਹੱਸਦੀ ਤੇ ਗੱਲ ਹਾਸੇ-ਹਾਸੇ ਵਿੱਚ ਨਿੱਬੜ ਜਾਂਦੀ। ਅਸਲ 'ਚ ਦੋਵੇਂ ਪਰਿਵਾਰਾਂ 'ਚ ਆਪਸੀ ਨੇੜਤਾ ਇੰਨੀ ਹੋ ਚੁੱਕੀ ਸੀ ਕਿ ਬਾਕੀ ਰਿਸ਼ਤੇਦਾਰੀਆਂ ਪਿੱਛੇ ਛੁੱਟ ਗਈਆਂ। ਦੋਵੇਂ ਪਰਿਵਾਰ ਜਿਵੇਂ ਆਪਸ 'ਚ ਕੁੜਮ ਬਣ ਗਏ ਸੀ ਤੇ ਇੱਕ ਦੂਜੇ ਦੀ ਇੱਜ਼ਤ ਤੇ ਸੇਵਾ ਕਰਦੇ। ਲੋਕ ਵੀ ਹੁਣ ਉਹਨਾਂ ਦੀ ਨੁਕਤਾਚੀਨੀ ਕਰਨੋਂ ਹਟ ਗਏ ਸੀ, ਜਿਵੇਂ ਸਭ ਨੇ ਇਸ ਅਜੀਬੋ-ਗਰੀਬ ਰਿਸ਼ਤੇ ਨੂੰ ਕਬੂਲ ਕਰ ਲਿਆ ਸੀ। ਸਕੂਲ 'ਚ ਬੱਚੇ ਗਜਿੰਦਰ ਨੂੰ ਅੰਕਲ ਤੇ ਮੇਨਕਾ ਨੂੰ ਆਂਟੀ ਕਹਿ ਕੇ ਸੱਦਦੇ। ਗੁੱਸਾ ਮੰਨਣ ਦੀ ਬਜਾਏ ਦੋਵੇਂ ਖੁਸ਼ ਹੁੰਦੀਆਂ ਤੇ ਹੱਸ ਛੱਡਦੀਆਂ। ਘਰਾਂ 'ਚ ਜੇ ਕਿਤੇ ਕੋਈ ਜਸ਼ਨ ਹੁੰਦਾ ਤਾਂ ਦੋਵਾਂ ਨੂੰ ਇੱਕ ਜੋੜੇ ਵਾਂਗ ਹੀ ਮੰਨਿਆ ਜਾਂਦਾ। ਰਿਸ਼ਤੇਦਾਰੀਆਂ 'ਚ ਕੋਈ ਤਿਉਹਾਰ ਜਾਂ ਵਿਆਹ-ਸ਼ਾਦੀ ਹੁੰਦੀ, ਉਹਨਾਂ ਨੂੰ ਅਲੱਗ ਕਮਰਾ ਰਹਿਣ ਲਈ ਦਿੱਤਾ ਜਾਂਦਾ। ਘਰ ਦੀਆਂ ਔਰਤਾਂ ਗੱਲਾਂ ਕਰਦੀਆਂ ਕਿ ਉਹਨਾਂ ਦੇ ਕਮਰੇ 'ਚ ਤੀਜੇ ਬੰਦੇ ਲਈ ਕੋਈ ਥਾਂ ਨਹੀਂ ਸੀ। ਰਾਤ ਨੂੰ ਦੋਵੇਂ ਨਾ ਸੌਂਦੀਆਂ, ਨਾ ਕਿਸੇ ਨੂੰ ਸੌਣ ਦਿੰਦੀਆਂ। ਦੋਵੇਂ ਆਪਸ 'ਚ ਕੰਨ-ਫੂਸੀ ਕਰਦੀਆਂ ਰਹਿੰਦੀਆਂ ਤੇ ਹਿੱਲ-ਜੁਲ ਹੁੰਦੀ ਰਹਿੰਦੀ। "ਸੌਣ ਦੇ, ਮੈਨੂੰ ਨੀਂਦ ਆ ਰਹੀ ਐ।" ਹਨੇਰੇ 'ਚ ਮੇਨਕਾ ਦੀ ਚੀਸਾਂ ਵੱਟਦੀ ਆਵਾਜ਼ ਆਉਂਦੀ। "ਬੱਸ," ਗਜਿੰਦਰ ਫੁਸਫੁਸਾਉਂਦੀ। ਸਾਰੀ ਰਾਤ ਇਹੀ ਰਾਸ-ਲੀਲ੍ਹਾ ਚੱਲਦੀ ਤੇ ਕੋਲ ਪਏ ਤੀਜੇ ਬੰਦੇ ਲਈ ਸੌਣਾ ਔਖਾ ਹੋ ਜਾਂਦਾ। ਗਜਿੰਦਰ ਦੀ ਛੋਟੀ ਭੈਣ ਲਵਲੀ ਸਕੂਲ 'ਚੋਂ ਇੱਕ ਵਾਰੀ ਛੁੱਟੀਆਂ ਹੋਣ 'ਤੇ ਉਹਨਾਂ ਦੇ ਪਿੰਡ ਚਲੀ ਗਈ। ਇੱਕੋ ਕਮਰਾ ਹੋਣ ਕਾਰਨ ਉਹਨਾਂ ਦੇ ਨੇੜੇ ਹੀ ਮੰਜੀ ਡਾਹ ਕੇ ਸੌਂਦੀ ਸੀ, ਪਰ ਨੀਂਦ ਕਿੱਥੋਂ ਆਉਂਦੀ? ਪਹਿਲੀ ਰਾਤ ਹੀ ਦੋਵੇਂ ਸਹੇਲੀਆਂ ਦੀਆਂ ਕਲੋਲਾਂ ਵੇਖ ਕੇ ਉਹ ਭੰਬਲ-ਭੂਸਿਆਂ 'ਚ ਪੈ ਗਈ। ਉਹਨੂੰ ਸਮਝ ਨਹੀਂ ਸੀ ਆਇਆ ਵੀ ਕੀ ਹੋ ਰਿਹਾ ਏ ਇਹ। ਛੁੱਟੀਆਂ ਖ਼ਤਮ ਹੋਣ 'ਤੇ ਲਵਲੀ ਘਰ ਮੁੜੀ ਤਾਂ ਕੋਲੇ ਭਾਈ ਸਾਰੀ ਗੱਲ ਆਪਣੀਆਂ ਦੂਜੀਆਂ ਭੈਣਾਂ ਮੂਹਰੇ ਦੱਸ ਦਿੱਤੀ। ਬਦਲੇ 'ਚ ਫਿਰ ਜਿਹੜੀ ਉਹਦੇ ਕੁੱਟ ਪਈ, ਉਹ ਜਾਣਦੀ ਸੀ। ਗਜਿੰਦਰ ਨੇ ਥੱਪੜ ਮਾਰ-ਮਾਰ ਕੇ ਉਹਦਾ ਮੂੰਹ ਲਾਲ ਕਰ ਦਿੱਤਾ। ਮੁੜ ਲਵਲੀ ਉਹਨਾਂ ਦੇ ਪਿੰਡ ਨਹੀਂ ਸੀ ਜਾ ਸਕੀ। ਇੱਕ ਵਾਰ ਗਜਿੰਦਰ ਤੇ ਮੇਨਕਾ ਗਜਿੰਦਰ ਦੇ ਭਰਾਵਾਂ ਨੂੰ ਆਸਾਮ ਮਿਲਣ ਗਈਆਂ। ਉਹਦੀਆਂ ਭਾਬੀਆਂ ਦੇ ਕਈ ਸੁਨੇਹੇ ਆ ਚੁੱਕੇ ਸੀ। ਲਵਲੀ ਵੀ ਜ਼ਿੱਦ ਕਰਕੇ ਨਾਲ ਚਲੀ ਗਈ। ਰੇਲ ਗੱਡੀ ਦੇ ਲੇਡੀਜ਼ ਕੰਪਾਰਟਮੈਂਟ 'ਚ ਤਿੰਨ ਲੰਬੀਆਂ ਸੀਟਾਂ ਬੁੱਕ ਕਰਵਾ ਲਈਆਂ ਗਈਆਂ। ਗਜਿੰਦਰ ਤੇ ਮੇਨਕਾ ਇੱਕ ਸੀਟ 'ਤੇ ਪਸਰੀਆਂ ਸੀ। ਲਵਲੀ ਥੋੜ੍ਹੀ ਦੂਰ ਬੈਠੀ ਖਿੜਕੀ 'ਚੋਂ ਬਾਹਰਲੇ ਨਜ਼ਾਰੇ ਦੇਖ ਰਹੀ ਸੀ। ਉਹਦੇ ਸਾਹਮਣੇ ਹੀ ਕੋਈ ਕੁੜੀ ਬੈਠੀ ਸੀ, ਜੋ ਦਿੱਲੀ ਕਿਸੇ ਹੋਸਟਲ 'ਚ ਪੜ੍ਹਦੀ ਸੀ ਤੇ ਵਾਪਸ ਘਰ ਜਾ ਰਹੀ ਸੀ। ਥੋੜ੍ਹੀ ਦੇਰ ਪਿੱਛੋਂ ਮੇਨਕਾ ਤੇ ਗਜਿੰਦਰ ਆਪਣੀਆਂ ਪੁਰਾਣੀਆਂ ਆਦਤਾਂ 'ਤੇ ਉਤਰ ਆਈਆਂ। ਦੋਵੇਂ ਇੰਜ ਲੱਗ ਰਹੀਆਂ ਸੀ ਜਿਵੇਂ ਕੋਈ ਨਵਾਂ ਵਿਆਹਿਆ ਜੋੜਾ ਹਨੀਮੂਨ 'ਤੇ ਚੱਲਾ ਹੋਵੇ। ਲਵਲੀ ਦੇ ਨਾਲ ਬੈਠੀ ਕੁੜੀ, ਜਿਹਦਾ ਨਾਮ ਰੇਖਾ ਸੀ, ਉਹਨੂੰ ਇਹ ਹਰਕਤਾਂ ਬੜੀਆਂ ਨਾਗਵਾਰ ਲੱਗੀਆਂ। "ਕੌਣ ਹੈ ਜੇ ਲੜਕੀਆਂ? ਕਿਆ ਕਰ ਰਹੀ ਹੈਂ ਜੇ?" ਰੇਖਾ ਨੇ ਲਵਲੀ ਨੂੰ ਪੁੱਛਿਆ। "ਮੋਟੀ ਵਾਲੀ ਤੋ ਮੇਰੀ ਬਹਿਨ ਹੈ ਔਰ ਦੂਸਰੀ ਉਸਕੀ ਸਹੇਲੀ ਹੈ," ਲਵਲੀ ਨੇ ਦੱਸਿਆ। "ਇਕੱਠੀ ਰਹਤੀ ਹੈਂ ਜੇ?" ਰੇਖਾ ਨੇ ਅੰਦਾਜ਼ਾ ਲਾਇਆ। "ਹਾਂ, ਦੋਨੋਂ ਟੀਚਰ ਹੈਂ। ਸ਼ਾਦੀ ਨਹੀਂ ਕੀ ਦੋਨੋਂ ਨੇ," ਲਵਲੀ ਨੇ ਮਾਣ ਨਾਲ ਦੱਸਿਆ। "ਸ਼ਾਦੀ ਤੋ ਹੋ ਚੁੱਕੀ ਹੈ ਇਨਕੀ ਆਪਸ ਮੇਂ, ਫਿਰ ਕਿਸੀ ਔਰ ਸੇ ਸ਼ਾਦੀ ਕਿਉਂ ਕਰੇਗੀ?"
ਰੇਖਾ ਹੱਸੀ। "ਕਿਆ ਮਤਲਬ?" ਲਵਲੀ ਹੈਰਾਨ ਹੋਈ। "ਲੈਸਬੀਅਨ ਹੈ ਜੇ ਦੋਨੋਂ।" ਰੇਖਾ ਨੇ ਹੌਲੀ ਜਿਹੇ ਕਿਹਾ। "ਉਹ ਕਿਆ ਹੋਤਾ ਹੈ?" ਲਵਲੀ ਦੀ ਉਤਸੁਕਤਾ ਵਧੀ। "ਇਸਮੇਂ ਲੜਕੀ ਲੜਕੀ ਸੇ ਔਰ ਲੜਕਾ ਲੜਕੇ ਸੇ ਪਿਆਰ ਕਰਤਾ ਹੈ।" ਰੇਖਾ ਨੇ ਨਵੀਂ ਗੱਲ ਦੱਸੀ। "ਜੇ ਕੈਸੇ ਹੋ ਸਕਤਾ ਹੈ?" ਲਵਲੀ ਨੂੰ ਯਕੀਨ ਨਹੀਂ ਆਇਆ। "ਹੋਤਾ ਹੈ, ਜੇ ਲੋਗ ਐਸੇ ਇੰਜੌਏ ਕਰਤੇ ਹੈਂ। ਮੈਂ ਤੋ ਦੇਖਤੇ ਹੀ ਸਮਝ ਗਈ ਥੀ ਜੇ ਜੋੜੀ ਐਸੇ ਹੀ ਹੈ। ਹਮਾਰੇ ਹੋਸਟਲ ਮੇਂ ਵੀ ਐਸੀ ਕਈ ਜੁਗਲ ਜੋੜੀਆਂ ਲੜਕੀਆਂ ਆਪਸ ਮੇਂ ਹੀ ਲਵਰਸ ਬਣੀ ਹੋਈ ਹੈਂ।" ਰੇਖਾ ਨੂੰ ਆਪਣੇ ਅੰਦਾਜ਼ੇ 'ਤੇ ਜਿਵੇਂ ਨਾਜ਼ ਹੋ ਰਿਹਾ ਸੀ। ਫਿਰ ਉਹ ਕਾਫ਼ੀ ਦੇਰ ਲਵਲੀ ਨੂੰ ਇਹਨਾਂ ਬਾਰੇ ਸਮਝਾਉਂਦੀ ਰਹੀ। ਲਵਲੀ ਲਈ ਇਹ ਬਿਲਕੁਲ ਨਵੀਂ ਤੇ ਅਜੀਬ ਜਾਣਕਾਰੀ ਸੀ, ਜੋ ਉਹਦੇ ਪੱਲੇ ਨਹੀਂ ਸੀ ਪੈ ਰਹੀ। ਭਲਾ ਇੱਕ ਕੁੜੀ ਇੱਕ ਕੁੜੀ ਕਿਵੇਂ? ਉਹ ਵਾਰ-ਵਾਰ ਸਵਾਲ ਕਰ ਰਹੀ ਸੀ। ਰਾਤ ਪਈ। ਰੇਖਾ ਆਪਣੀ ਸੀਟ 'ਤੇ ਜਾ ਕੇ ਚਾਦਰ ਲੈ ਕੇ ਸੌਂ ਗਈ। ਮੇਨਕਾ ਤੇ ਗਜਿੰਦਰ ਨੇ ਵੀ ਚਾਦਰ ਲੈ ਕੇ ਆਪਣੇ 'ਤੇ ਪਾ ਲਈ। ਲਵਲੀ ਨੂੰ ਨੀਂਦ ਨਹੀਂ ਸੀ ਆ ਰਹੀ। ਚੋਰ ਨਜ਼ਰ ਨਾਲ ਉਹਨਾਂ ਦੋਵਾਂ ਵੱਲ ਵੇਖ ਰਹੀ ਸੀ। ਦੋਵੇਂ ਹੀ ਇੱਕ ਦੂਜੇ ਨਾਲ ਗੁੱਥਮ-ਗੁੱਥਾ ਹੋਈਆਂ ਪਈਆਂ ਸੀ। ਅਚਾਨਕ ਉਹਨਾਂ ਦੀ ਚਾਦਰ 'ਚ ਇੱਕ ਤੂਫ਼ਾਨ ਉੱਠਿਆ। ਝਟਕੇ ਜਿਹੇ ਲੱਗੇ। ਰੇਲ ਗੱਡੀ ਦੀ ਗੜਗੜਾਹਟ ਝਟਕਿਆਂ 'ਚ ਦੱਬ ਕੇ ਰਹਿ ਗਈ। ਦੋਵੇਂ ਘੂਕ ਸੌਂ ਗਈਆਂ। ਫਿਰ ਪਹਿਲਾਂ ਵੀ ਕਈ ਵਾਰ ਇਹਨਾਂ ਦੇ ਕਮਰੇ 'ਚ ਵੇਖ ਚੁੱਕੀ ਸੀ, ਪਰ ਉਦੋਂ ਉਹਨੂੰ ਇਹਨਾਂ ਦੇ ਆਉਣ ਦੇ ਕਾਰਨਾਂ ਦਾ ਨਹੀਂ ਪਤਾ ਸੀ। ਦੋਵਾਂ ਦੀ ਇਸ ਗੱਲ ਪਿੱਛੋਂ ਉਹਦੇ ਨਾਲ ਨਫ਼ਰਤ ਜਿਹੀ ਹੋ ਗਈ। ਜ਼ੈਰਤ ਠੱਗਣ ਕੋ ਪਾਈਆਂ ਮੁੰਦਰਾਂ ਕਾਠ ਦੀਆਂ। ਆਹੀ ਏ ਇਹਨਾਂ ਦਾ ਅਸਲੀ ਰੂਪ। ਵੱਡੀਆਂ ਸੰਤਣੀਆਂ। ਲਵਲੀ ਅੰਦਰੋ-ਅੰਦਰੀਂ ਉਹਨਾਂ ਨੂੰ ਗਾਲ੍ਹਾਂ ਕੱਢ ਰਹੀ ਸੀ। ਉਸ ਲਈ ਇਹ ਲੰਬਾ ਸਫ਼ਰ ਕੱਟਣਾ ਮੁਸ਼ਕਲ ਹੋ ਗਿਆ, ਪਰ ਕਿਸੇ ਨਾਲ ਗੱਲ ਕਰਨ ਜੋਗੀ ਵੀ ਨਹੀਂ ਸੀ ਉਹ। ਘਰ ਆ ਕੇ ਵੀ ਗੁੰਮ-ਸੁੰਮ ਹੀ ਰਹੀ ਉਹ, ਜਿਵੇਂ ਉਹਨੇ ਖ਼ੁਦ ਹੀ ਕੋਈ ਪਾਪ ਕੀਤਾ ਹੋਵੇ। ਕਈ ਮਹੀਨਿਆਂ ਤੱਕ ਉਹਨੂੰ ਉਹ ਰੇਲ ਗੱਡੀ ਦੇ ਸਫ਼ਰ ਵਾਲਾ ਉਹ ਭਿਅੰਕਰ ਦ੍ਰਿਸ਼ ਕਿਸੇ ਡਰਾਉਣੇ ਸੁਪਨੇ ਵਾਂਗ ਗੁੰਮਰਾਹ ਕਰ ਰਿਹਾ ਸੀ। ਲਵਲੀ ਹੁਣ ਕਾਲਜ ਜਾਣ ਲੱਗ ਪਈ ਸੀ। ਬੀ.ਏ. ਕਰਦਿਆਂ ਉਹਦਾ ਆਪਣੇ ਕਿਸੇ ਜਮਾਤੀ ਮੁੰਡੇ ਨਾਲ ਪਿਆਰ ਪੈ ਗਿਆ। ਧੰਨਵਾਦ।